ਹਾਂਜੀ ਦੋਸਤੋ, ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਆ ਉਰੇ ਆਲੂ ਬੀਜਣ ਵਾਲੀ ਮਸ਼ੀਨ ਖੜੀ ਹੈ ਇਹਨਾਂ ਦੀ, ਜਿਨ੍ਹਾਂ ਦੇ ਆਪਾਂ ਆਉਣ ਵਾਲੇ ਕੂਏ ਤੇ। ਤੇ ਉਹ ਦੂਜੀਆਂ ਤਾਂ ਦੇਖੀਆਂ ਨੇ ਆਪਣੇ, ਫਿਰਕਣੀ ਵਾਲੀਆਂ, ਜਿਵੇਂ ਸਾਈਡ ਤੇ ਲੱਗੀ ਹੁੰਦੀ, ਆਲੂ ਫੜ ਕੇ ਲੈ ਕੇ ਜਾਂਦੀ ਹੈ। ਤੇ ਇਹ ਮਸ਼ੀਨ ਜੀ ਪਹਿਲੀ ਵਾਰ ਦੇਖੀ ਹੋਈ ਮੈਂ, ਜਿੱਥੇ ਬੰਦੇ ਬੈਠ ਕੇ ਪਿੱਛੇ ਆਲੂ ਪਾਉਂਦੇ ਨੇ। ਆਹ DAP ਵਾਲੀ ਟੈਂਕੀ ਹੈਗੀ ਮੂਹਰੇ, ਤੇ ਇਹ 'ਚ ਆਲੂ, ਇਹ 'ਚ ਜਿਉਂ ਜਿਉਂ ਚੱਕੀ ਜਾਣਗੇ, ਉੱਪਰੋਂ ਆਈ ਜਾਣਗੇ ਥੱਲੇ, ਤੇ ਇਹ 'ਚ ਧਰੀ ਜਾਂਦੇ ਨੇ ਚੱਕ ਚੱਕ ਉਰੇ ਘੁੰਮ ਘੁੰਮ ਪੈਪ 'ਚ ਡਿੱਗ ਕੇ ਉਹ ਥੱਲੇ ਵਿੱਚ ਪਾਲੇ 'ਚ। ਤੇ ਆਹ ਮਗਰ ਵੱਟ ਬਣਾ ਦਿੰਦਾ। ਵਧੀਆ ਸਿਸਟਮ ਹੈ, ਪਹਿਲੀ ਵਾਰ ਦੇਖਿਆ ਨਹੀਂ ਆਪਾਂ। ਉਹ ਦੂਈਆਂ ਤਾਂ ਹੈ ਉੱਧਰ ਆਪਣੇ, ਉਹ ਏਰੀਏ 'ਚ ਦੇਖਦੇ ਰਹਿੰਦੇ ਹਾਂ। ਚਲੋ, ਪੂਰਾ ਹੈਵੀ ਜੁਗਾੜ ਬਣਾਇਆ ਨੇ। ਆਹ ਪੈਪ 'ਚ ਆ ਜਾਂਦਾ ਆਲੂ। ਚਾਰ ਬੰਦੇ ਬੈਠਣਗੇ, ਚਾਰ ਵੱਟਾਂ ਤਿਆਰ ਕਰਦੀ ਜਾਊਗੀ ਇਹ। ਵੀਲ ਪਿੱਛੇ ਲਾਤਾ।